ਇਹ ਅਧਿਗਮਤੀ 21/2 2025 ਨੂੰ ਨਸ਼ਾ ਸ਼ਰਬ ਕਮੇਟੀ ਦੇ ਮੈਂਬਰਸ ਜੋ ਸੀਰਾ ਢਿੱਲੋਂ ਅਤੇ ਲਖਵੀਰ ਸਿੰਘ ਵਾਸੀਆਂ ਨੂੰ ਜੋਗਾ ਇਹਨਾਂ ਦੀ ਮਦਦ ਦੇ ਨਾਲ ਸਾਡੀ ਪੁਲਿਸ ਪਾਰਟੀ ਜੀ ਦੇ ਵਿੱਚ ਸਬ ਇੰਸਪੈਕਟਰ ਸਕੰਦਰ ਸਿੰਘ ਐਸੇ ਜਸਵੀਰ ਸਿੰਘ ਅਤੇ ਦੂਸਰੀ ਪੁਲਿਸ ਪਾਰਟੀ ਦੀ ਮਦਦ ਨਾਲ ਇਹਨਾਂ ਨੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਸੀਗਾ ਜਿਨ੍ਹਾਂ ਇਤਲਾਸ਼ੀ ਕਰਨ ਤੇ ਉਹਨਾਂ ਕੋਲੋਂ 184 ਪੱਤੇ ਟਰਾਮਾਡੋਲਸ ਨੈਂਤੀ ਪੱਤੇ ਜਿਹੜੇ ਅਲਪਰਾ ਜੋਲਮ ਦੇ ਤੇ 46 ਪੱਤੇ ਸਿਗਨੇਚਰ ਕੈਪਸੂਲਾਂ ਦੇ ਜੀ ਦੇ ਵਿੱਚ ਕੁੱਲ 1840 ਗੋਲੀਆਂ ਟਰਾਮਾਡੋਲ 555 ਗੋਲੀਆਂ ਅਲਪਰਾ ਜੋਲਮ ਤੇ 690 ਕੈਪਸੂਲ ਸਿਗਨੇਚਰ ਦੇ ਬਰਾਮਦ ਕੀਤੇ ਗਏ ਸਮੇਤ ਇੱਕ ਮੋਟਰਸਾਈਕਲ ਦੇ ਜੋ ਇਹ ਦੋ ਦੋਸ਼ੀ ਹੈਗੇ ਜਿਨ੍ਹਾਂ ਦੇ ਵਿੱਚੋਂ ਗੁਰਤੇਜ ਸਿੰਘ ਉਰਫ ਬੱਗੜ ਪੁੱਤਰ ਰਾਮ ਸਿੰਘ ਤੇ ਵਿੰਦਰ ਸਿੰਘ ਪੁੱਤਰ ਹਾਕਮ ਸਿੰਘ ਵਾਸੀਆਂ ਘੁੰਮਣ ਕਲਾਂ ਦੇ ਇਹ ਨਸ਼ੇ ਦੀ ਸਪਲਾਈ ਲੈ ਕੇ ਆ ਰਹੇ ਸੀ ਕਿ ਇਹਨਾਂ ਨੂੰ ਰਸਤੇ ਦੇ ਵਿੱਚ ਕਾਬੂ ਕਰਕੇ ਇਹਨਾਂ ਤੋਂ ਇਹ ਨਸ਼ੇਲੀਆਂ ਗੋਲੀਆਂ ਤੇੜੀਆਂ ਪ੍ਰਾਪਤ ਕੀਤੀਆਂ ਤੇ ਇਹਦੇ ਸਬੰਧੀ ਮੁਕੱਦਮਾ ਨੰਬਰ 11 ਮੀਤੀ 21 ਤੋਂ 25 ਅਪ੍ਰੈਲ ਆ ਬਾਈਕਾਟ 85 ਐਨਡੀਪੀਐਸ ਐਕਟ ਅਤੇ 223 ਬੀਐਨਐਸ थाना ਮੌੜ ਦਰਜ ਕੀਤਾ ਗਿਆ ਇਹਨਾਂ ਦੇ ਫਿਲਮ ਪਰਚੇ ਸਨ ਇਹਨਾਂ ਚੋਂ ਜਿਹੜਾ ਇੱਕ ਗੁਰਦੇਵ ਸਿੰਘ ਬੱਗੜ ਆ ਇਹਦੇ ਉੱਤੇ ਪਹਿਲਾਂ ਥਾਣਾ ਸਿਟੀ 2 ਮਾਨਸਾ ਦੇ ਵਿੱਚ ਇੱਕ ਨਸ਼ੇ ਦਾ ਮਕਦਮਾ ਦਰਜ ਆ। ਜਿਹੜਾ ਦੂਸਰਾ ਆਦਮੀ ਆ ਉਹਦੇ ਹਜੇ ਕੋਈ ਸਾਹਮਣੇ ਇਹੋ ਜੀ ਗੱਲ ਨਹੀਂ ਆਈ ਪਈ ਪਹਿਲਾ ਮਕਦਮਾ ਦਰਜ ਹੋਇਆ।